ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਆ ਬਹੁਤ ਹੀ ਸ਼ਾਨਦਾਰ ਕੋਠੀ ਆ, ਸੁਸ਼ਾਂਤ ਸਿਟੀ ਕਲੋਨੀ ਵਨ ਦੇ ਵਿੱਚ ਤੁਹਾਨੂੰ ਕੋਠੀ ਵਿਖਾਵਾਂਗੇ ਨੱਬੇ ਗਜ ਦੀ। ਸੋ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸੋ ਨੱਬੇ ਗਜ ਦੀ ਕੋਠੀ ਆ, ਸੁਸ਼ਾਂਤ ਸਿਟੀ ਕਲੋਨੀ ਵਨ ਦੇ ਵਿੱਚ ਇਹ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾ ਰਹੇ ਹਾਂ, ਨੱਬੇ ਗਜ ਦੇ ਵਿੱਚ ਜਿਹੜੀ ਆ ਬਣੀ ਹੋਈ ਹੈ ਔਰ ਬਹੁਤ ਹੀ ਖੂਬਸੂਰਤ ਕੋਠੀ ਹੈ। ਬਹੁਤ ਹੀ ਸੋਹਣਾ ਜਿਹੜਾ ਕੋਠੀ ਦਾ ਕੰਮ ਆ ਉਹ ਹੋਇਆ ਵੀ ਹੈ। ਸੋ ਤੁਹਾਨੂੰ ਦੇਖਣ ਤੇ ਵੀ ਪਤਾ ਲੱਗਦਾ ਹੋਊਗਾ। ਸੋ ਨੱਬੇ ਗਜ ਦੇ ਵਿੱਚ ਇਹ ਬਣੀ ਹੋਈ ਆ। ਇਸ ਵੇਲੇ ਆਪਾਂ ਸੁਸ਼ਾਂਤ ਸਿਟੀ ਕਲੋਨੀ ਜਿਹੜੀ ਵਨ ਦੇ ਵਿੱਚ ਆਪਾਂ ਕੋਠੀ ਦੇਖ ਰਹੇ ਹਾਂ। ਸੋ ਡਬਲ ਸਟੋਰੀ ਇਹ ਕੋਠੀ ਬਣੀ ਹੋਈ ਹੈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੈਗੀ ਹੈ। ਬਹੁਤ ਹੀ ਵਧੀਆ ਬਜਟ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਕਬਰਡਸ ਬਣੇ ਹੋਏ ਆ, ਸੋਹਣਾ ਕੰਮ ਹੋਇਆ, ਵੈਂਟੀਲੇਸ਼ਨ ਵਾਸਤੇ ਚਾਰ ਚੁਫੇਰੇ ਜਿਹੜਾ ਵਿੰਡੋਜ਼ ਹੈਗੀਆਂ, ਰੋਸ਼ਨੀ ਦਾ ਪ੍ਰਬੰਧ ਹੈਗਾ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਡਬਲ ਸਟੋਰੀ ਹੈ, ਜਿੰਨਾ ਪੋਰਸ਼ਨ ਥੱਲੇ ਬਣਿਆ ਉਨਾ ਹੀ ਪੋਰਸ਼ਨ ਜਿਹੜਾ ਉੱਪਰ ਬਣਿਆ। ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਦੇਖਿਓ ਜ਼ਰੂਰ, ਤੁਹਾਨੂੰ ਪਤਾ ਲੱਗ ਜੂਗਾ ਕਿ ਵਾਕਈ ਕੋਠੀ ਜਿਹੜੀ ਆ ਉਹ ਖੂਬਸੂਰਤ ਬਣੀ ਹੋਈ ਹੈ ਨੱਬੇ ਗਜ ਦੇ ਵਿੱਚ। ਔਰ।